ਉਹ ਸਾਰਿਆਂ ਦੇ ਵਿੱਚ ਪਾਣੀ ਵਾਧੂ ਹੋ ਰਿਹਾ ਸੰਦਲਾ ਕੁਛ ਹੋ ਸਕਦਾ ਸੋ ਇਸ ਕਰਕੇ ਕਈ ਜਗ੍ਹਾ ਦਿੱਕਤਾਂ ਆਈਆਂ ਨੇ ਕਪੂਰਥਲਾ ਜ਼ਿਲ੍ਹਾ ਹੈ ਫਿਰੋਜ਼ਪੁਰ ਹੈ ਫਾਜ਼ਲਕਾ ਹੈ ਤਰਨਤਾਰਨ ਹੈ ਸੋ ਇਹ 4-5 ਜ਼ਿਲ੍ਹਿਆਂ ਦੇ ਵਿੱਚ ਇਹ ਦਿੱਕਤ ਆਈ ਹੈ ਤੇ ਅਸੀਂ ਇਹ ਗਿਨੇ ਤਾਂ ਅਸੀਂ ਸਾਰੇ ਸਾਰਾ ਸਾਡਾ ਪ੍ਰਸ਼ਾਸਨ ਇਹ ਦੇਖਣ ਦੇ ਲਈ ਕਿ ਕਿੱਥੇ ਕਿਸ ਚੀਜ਼ ਦੀ ਲੋੜ ਹੈ ਤੇ ਕੀ ਪ੍ਰਬੰਧ ਨੇ ਤਾਂ ਮੈਨੂੰ ਇਸਦੀ ਤਸੱਲੀ ਆ ਕੱਲ ਮੈਂ ਇੱਥੇ ਕਪੂਰਥਾ ਦੇ ਜ਼ਿਲ੍ਹੇ ਦੇ ਵਿੱਚ ਗਿਆ ਸੀ ਲੋਕਾਂ ਨੇ ਖੁਦ ਇਹ ਆਪਣੇ ਹੱਥੇ ਕਿਹਾ ਵੀ ਦੇਖੋ ਇਹ ਤੇ ਕੁਦਰਤ ਦੇ ਵੱਸ ਬਰਸਾਤਾਂ ਹੋਣੀਆਂ ਬਰਸਾਤ ਘੱਟ ਹੋਣੀ ਵੱਧ ਹੋਣੀ ਪਰ ਸਰਕਾਰ ਵੱਲੋਂ ਪ੍ਰਬੰਧ ਕੋਰੇ ਮੈਡੀਕਲ ਟੀਮ ਸਾਰੇ ਕੋਈ ਪਸ਼ੂਆਂ ਦੇ ਡਾਕਟਰ ਨੇ ਜਿਹੜੇ ਕੋਈ ਪੀਣ ਵਾਲੇ ਪਾਣੀ ਦੀ ਗੱਲ ਕੋਈ ਫੂਡ ਦੀ ਗੱਲ ਹੈ। ਕਿਸ ਚੀਜ਼ ਦੀ ਵੀ ਕਿਸੇ ਨੂੰ ਲੋੜ ਹੈ ਤੇ ਅਸੀਂ ਉਹਦਾ ਪ੍ਰਬੰਧ ਕੀਤਾ ਫਿਰ। ਸਰਕਾਰ ਦੇ ਵੱਲੋਂ ਕੀਤੀ ਜਾ ਰਹੀ ਹੈ। ਜਿਹੜੇ ਕਨੈਕਟੀਵਿਟੀ ਖਤਮ ਹੋ ਗਈ ਤੇ ਲੋਕਾਂ ਨਾਲ ਟੁੱਟ ਗਏ ਉਹਨਾਂ ਲਈ ਅਸੀਂ ਇਵੈਕੂਏਸ਼ਨ ਸੈਂਟਰ ਬਣਾਏ ਹੋਏ ਆ। ਉੱਥੇ ਹਰ ਚੀਜ਼ ਦਾ ਪ੍ਰਬੰਧ ਕੀਤਾ ਹੈ। ਨਾਲ ਰਸੋਈ ਬਣਾਈ ਹੈ। ਕਿਉਂਕਿ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਖੁਦ ਮੋਨੀਟਰਿੰਗ ਕਰ ਰਹੇ ਨੇ ਕੱਲ ਮੈਂ ਮਿਲਿਆ ਸੀ ਉਹਨਾਂ ਨੂੰ ਤੇ ਅਸੀਂ ਜਿਹੜੀ ਵੀ ਕਿਸੇ ਕਿਸਮ ਦੀ ਰਿਕੁਆਇਰਮੈਂਟ ਹੈ ਉਹਦੇ ਲਈ ਕੰਟਰੋਲ ਰੂਮ ਸਥਾਪਿਤ ਕੀਤੇ ਨੇ ਤੇ ਅੱਜ ਅਸੀਂ ਇਹ ਕਰਨ ਜਾ ਰਹੇ ਹਾਂ ਵੈਸੇ ਕੀਤਾ ਵੀ ਹੈ ਪਹਿਲਾਂ ਹਰ ਬੰਦੇ ਕੋਲੇ ਉਹੋ ਮੋਬਾਈਲ ਨੰਬਰ ਹੋਏਗਾ ਤੇ ਸਾਡੇ ਅਧਿਕਾਰੀਆਂ ਕੋਲੇ ਉਹਨਾਂ ਦੇ ਨੰਬਰ ਹੋਣਗੇ ਪੰਜਾਬ ਦੇ ਵਿੱਚ ਹਾਲਤ ਨੇ ਜਿਹੜੇ ਕਿਉਂਕਿ ਬਰਸਾਤਾਂ ਉੱਪਰ ਹੋਈਆਂ ਨੇ ਤੇ ਪਾਣੀ ਆਇਆ ਤੇ ਪਾਣੀ ਡੈਮਾਂ ਦੇ ਵਿੱਚ ਵਧਿਆ ਵੀ ਆ ਤੇ ਜਿਸ ਤਰੀਕੇ ਨਾਲ ਡੈਮ ਦੇ ਵਿੱਚ ਪਾਣੀ ਵਧਿਆ ਛੱਡਿਆ ਵੀ ਗਿਆ ਤੇ ਜਿਹੜੇ ਦਰਿਆਣੇ ਉਹ ਸਾਰਿਆਂ ਦੇ ਵਿੱਚ ਪਾਣੀ ਵਾਧੂ ਹੋ ਰਿਹਾ ਸੋ ਇਸ ਕਰਕੇ ਕਈ ਜਗ੍ਹਾ ਦਿੱਕਤਾਂ ਆਈਆਂ ਨੇ ਕਪੂਰਥਲਾ ਜ਼ਿਲ੍ਹਾ ਹੈ ਫਿਰੋਜ਼ਪੁਰ ਹੈ ਫਾਜ਼ਿਲਕਾ ਹੈ ਤਰਨਤਾਰਨ ਹੈ ਸੋ ਇਹ 4-5 ਜ਼ਿਲ੍ਹਿਆਂ ਦੇ ਵਿੱਚ ਇਹ ਦਿੱਕਤ ਆਈ ਹੈ ਤੇ ਅਸੀਂ ਇਹਨਾਂ ਦੇ ਪ੍ਰਬੰਧਾਂ ਨੂੰ ਦੇਖਣ ਦੇ ਲਈ ਤੇ ਲੋਕਾਂ ਨੂੰ ਕੀ ਤਕਲੀਫਾਂ ਦੇਖਣ ਦੇ ਲਈ ਅਸੀਂ ਸਾਰੇ ਇੱਥੇ ਮੇਰੇ ਨਾਲ ਐਮਐਲਏ ਸਾਹਿਬ ਫੌਜਾ ਸਿੰਘ ਸਰਾਰੀ ਵੀ ਨੇ ਤੇ ਰਜਨੀਸ਼ ਦੇਆ ਜੀ ਨੇ ਮੈਡਮ ਜੀ ਨੇ ਭੁਨਰਜੀ ਦੇ ਬਾਈਫ ਹੋਣੇ ਕਰਨ ਕੁਟਾਰੀਆ ਜੀ ਇਹਗੇ ਨੇ ਤਾਂ ਅਸੀਂ ਸਾਰੇ ਸਾਰਾ ਸਾਡਾ ਪ੍ਰਸ਼ਾਸਨ ਇਹ ਦੇਖਣ ਦੇ ਲਈ ਕਿ ਕਿੱਥੇ ਕਿਸ ਚੀਜ਼ ਦੀ ਲੋੜ ਹੈ ਤੇ ਕੀ ਪ੍ਰਬੰਧ ਨੇ ਤਾਂ ਮੈਨੂੰ ਇਸ ਚੀਜ਼ ਦੀ ਤਸੱਲੀ ਹੈ ਕੱਲ ਮੈਂ ਇੱਥੇ ਕਪੂਰਥਲੇ ਜ਼ਿਲ੍ਹੇ ਦੇ ਵਿੱਚ ਗਿਆ ਸੀ ਲੋਕਾਂ ਨੇ ਖੋਦੇ ਆਪਦੇ ਹਸਤੇ ਕਿਹਾ ਵੀ ਦੇਖੋ ਇਹ ਤੇ ਕੁਦਰਤ ਦੇ ਬਸ ਬਰਸਾਤਾਂ ਹੋਣੀਆਂ ਬਰਸਾਤ ਘੱਟ ਹੋਣੀ ਵੱਧ ਹੋਣੀ ਪਰ ਸਰਕਾਰ ਵੱਲੋਂ ਪ੍ਰਬੰਧ ਕੋੜੇ ਅਸੀਂ ਸਾਰੀਆਂ ਮੈਡੀਕਲ ਟੀਮਾਂ ਸਾਰੇ ਕੋਈ ਪਸ਼ੂਆਂ ਦੇ ਡਾਕਟਰ ਨੇ ਜਿਹੜੇ ਕੋਈ ਪੀਣ ਵਾਲੇ ਪਾਣੀ ਦੀ ਗੱਲ ਕੋਈ ਫੂਡ ਦੀ ਗੱਲ ਹੈ ਜਿਸ ਚੀਜ਼ ਦੀ ਵੀ ਕਿਸੇ ਨੂੰ ਲੋੜ ਹੈ ਤੇ ਅਸੀਂ ਉਹਦਾ ਪ੍ਰਬੰਧ ਕੀਤਾ ਹੋਇਆ ਹੈ ਸਰਕਾਰ ਦੇ ਵੱਲੋਂ ਸਰ ਕੀ ਮੁਹੱਈਆ ਕਰਵਾਇਆ ਜਾ ਰਿਹਾ ਹੈਗਾ ਜਿਹੜੇ ਇਲਾਕੇ ਨੀਚਲੇ ਹੈਗੇ ਨੇ ਉੱਥੇ ਪਾਣੀ ਆਇਆ ਹੋਇਆ ਘਰਾਂ ਦੇ ਵਿੱਚ ਆਇਆ ਹੋਇਆ ਜਿਹੜੇ ਖੇਤ ਹੈਗੇ ਨੇ ਉੱਥੇ ਪਾਣੀ ਆਇਆ ਹੋਇਆ ਉਹਨਾਂ ਵਾਸਤੇ ਲੋਕਾਂ ਵਾਸਤੇ ਕੀ ਮਦਦ ਜੜੀ ਹੈ ਸਰਕਾਰ ਦੇ ਵੱਲੋਂ ਕੀਤੀ ਜਾ ਰਹੀ ਹੈ ਜੀ ਜਿਹੜੇ ਕਨੈਕਟੀਵਿਟੀ ਖਤਮ ਹੋ ਗਈ ਤੇ ਲੋਕਾਂ ਨਾਲ ਟੁੱਟ ਗਏ ਉਹਨਾਂ ਲਈ ਅਸੀਂ ਇਵੈਕੂਏਸ਼ਨ ਸੈਂਟਰ ਬਣਾਏ ਹੋਏ ਆ ਉੱਥੇ ਹਰ ਚੀਜ਼ ਦਾ ਪ੍ਰਬੰਧ ਕੀਤਾ ਹੈ ਨਾਲ ਰਸੋਈ ਬਣਾਈ ਹੈ ਖਾਣ ਦਾ ਪੀਣ ਦਾ ਡਾਕਟਰੀ ਸਹਾਇਤਾ ਦਾ ਉਹ ਸਾਰੇ ਪ੍ਰਬੰਧ ਹੈਗੇ ਨੇ ਤੇ ਜਿਹੜੇ ਲੋਕ ਉੱਥੇ ਅੰਦਰ ਬੈਠੇ ਆ ਬਾਹਰ ਨਹੀਂ ਆਣਾ ਚਾਹੁੰਦੇ ਘਰਾਂ ਨੂੰ ਛੱਡ ਕੇ ਉੱਥੇ ਬਕਾਇਦਾ ਕਿਸ਼ਤੀਆਂ ਦੇ ਰਾਹੀਂ ਸਾਰਾ ਸਮਾਨ ਉੱਥੇ ਪਹੁੰਚਾਇਆ ਜਾ ਰਿਹਾ ਸੁ ਕਿਸੇ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਹੈ ਮੰਤਰੀ ਸਾਹਿਬ ਮੁਆਵਜ਼ੇ ਦੀ ਗੱਲ ਕੀਤੀ ਜਾ ਰਹੀ ਹੈ ਕਿ ਜਿਹੜੇ ਕਿਸਾਨਾਂ ਦੀ ਕਿਸਾਨ ਇਫੈਕਟਡ ਹੋ ਗਈ ਹੈ ਜਿਵੇਂ ਉਸੇ ਮੁਆਵਜ਼ੇ ਦੀ ਵੀ ਮੰਗ ਹੋ ਰਹੀ ਹੈ ਉਹ ਵੀ ਕਰਾਂਗੇ ਪਰ ਅਸੀਂ ਜਿਹੜਾ ਹੈ ਕਿਉਂਕਿ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਖੁਦ ਮੋਨਿਟਰਿੰਗ ਕਰ ਰਹੇ ਨੇ ਕੱਲ ਮੈਂ ਮਿਲਿਆ ਸੀ ਉਹਨਾਂ ਨੂੰ ਤੇ ਅਸੀਂ ਜਿਹੜੀ ਵੀ ਕਿਸੇ ਕਿਸਮ ਦੀ ਰਿਕੁਆਇਰਮੈਂਟ ਹੈ ਉਹਦੇ ਲਈ ਕੰਟਰੋਲ ਰੂਮ ਸਥਾਪਿਤ ਕੀਤੇ ਨੇ ਤੇ ਅੱਜ ਅਸੀਂ ਇਹ ਕਰਨ ਜਾ ਰਹੇ ਹਾਂ ਵੈਸੇ ਕੀਤਾ ਵੀ ਹੈ ਪਹਿਲਾਂ ਹਰ ਬੰਦੇ ਕੋਲੇ ਉਹ ਮੋਬਾਈਲ ਨੰਬਰ ਹੋਏਗਾ ਤੇ ਸਾਡੇ ਅਧਿਕਾਰੀਆਂ ਕੋਲੇ ਉਹਨਾਂ ਦੇ ਨੰਬਰ ਹੋਣਗੇ ਉਹ ਕਿਸੇ ਵੀ ਟਾਈਮ ਕਾਲ ਕਰ ਸਕਦੇ ਨੇ ਤੇ ਉਸ ਨੂੰ ਉਹੀ ਚੀਜ਼ ਮੁਹੱਈਆ ਕਰਾਈ ਜਾਊਗੀ ਸਾਡੇ ਅਧਿਕਾਰੀ ਤੇ ਮੈਂ ਕਿਹਾ ਮੈਨੂੰ ਵੀ ਭੇਜ ਦਿਓ ਨਾਲ ਅਸੀਂ ਖੁਦ ਲੋਕਾਂ ਨੂੰ ਪੁੱਛਾਂਗੇ ਵੀ ਕਿਸੇ ਚੀਜ਼ ਦੀ ਕਮੀ ਹੈ ਪਰ ਹਲੇ ਤੱਕ ਕੋਈ ਲੋਕਾਂ ਨੇ ਤਸੱਲੀ ਜ਼ਾਹਰ ਕੀਤੀ ਹੈ ਕਿ ਸਾਨੂੰ ਕਿਸੇ ਚੀਜ਼ ਦੀ ਕਮੀ ਨਹੀਂ ਦੇਖੋ ਇਹ ਜੇ ਮੌਕੇ ਤੇ ਇਹੀ ਕੁਝ ਕੀਤਾ ਜਾ ਸਕਦਾ ਹੈ ਤਾਂ ਕਿ ਕਿਸੇ ਨੂੰ ਕਿਸੇ ਚੀਜ਼ ਦੀ ਕਮੀ ਨਾ ਹੋਵੇ ਸਰ ਕੇਂਦਰ ਸਰਕਾਰ ਦੇ ਵੱਲੋਂ ਸਾਥ ਮਿਲ ਰਿਹਾ ਹੈਗਾ ਕੇਂਦਰ ਸਰਕਾਰ ਦੇ ਵੱਲੋਂ ਸਾਥ ਮਿਲ ਰਿਹਾ ਹੈਗਾ ਜਿਹੜੇ ਬੰਨ ਨੇ ਉਹ ਪੱਕੇ ਕਰਨ ਵਾਸਤੇ ਕਿਉਂਕਿ ਖੁਦ ਲੱਗੇ ਹੋਏ ਆ ਲੋਕ ਲੱਗੇ ਹੋਏ ਆ ਸੰਸਥਾਵਾਂ ਲੱਗੀਆਂ ਹੋਈਆਂ ਨੇ ਜੀ ਦੇਖੋ ਪਹਿਲੀ ਗੱਲ ਤਾਂ ਤੁਸੀਂ ਮੁਆਵਜ਼ੇ ਦੀ ਕੀਤੀ ਸੀ ਅਸੀਂ ਮੁਆਵਜ਼ਾ ਦੇਵਾਂਗੇ ਅੱਛਾ ਜੋ ਵੀ ਨੁਕਸਾਨ ਹੋਇਆ ਐਜ ਪਰ ਲੋ ਐਜ ਪਰ ਕਾਨੂੰਨ ਅਸੀਂ ਸਾਰਾ ਮੁਆਵਜ਼ਾ ਵੀ ਦੇਵਾਂਗੇ ਪਰ ਠੀਕ ਆ ਸਰ ਦੂਜੀ ਗੱਲ ਜਿਹੜੀ ਤੁਸੀਂ ਸੈਂਟਰ ਦੀ ਗੱਲ ਕੀਤੀ ਹੈ ਦੇਖੋ ਇਹ ਸਮਾਂ ਕਿਸੇ ਦੀ ਨੁਕਤਾਚੀਨੀ ਦਾ ਨਹੀਂ ਹੈ ਜੇ ਮੈਂ કહਾਂ ਕਿਉਂਕਿ ਅੱਜ ਸਮਾਂ ਇਹ ਹੈ ਵੀ ਸਾਰੇ ਰਲ ਮਿਲ ਕੇ ਪਹਿਲਾਂ ਇंसाਫਤ ਚੋਂ ਨਿਕਲੀਏ ਪਰ ਜੇ ਤੁਸੀਂ ਸਵਾਲ ਪੁੱਛਿਆ ਤਾਂ ਮੈਂ ਤੁਹਾਨੂੰ ਦੱਸਣਾ ਚਾਹਣਾ ਕਿ ਇਹ ਜਿਹੜੀਆਂ ਸਾਰੀਆਂ ਪ੍ਰੋਬਲਮ ਕ੍ਰੀਏਟ ਕੀਤੀਆਂ ਹੋਈਆਂ ਨੇ ਕੇਂਦਰ ਦੀਆਂ ਸਰਕਾਰਾਂ ਨੇ ਸਾਡੇ ਪੰਜਾਬ ਦੇ ਲਈ ਕੀਤੀਆਂ ਹੋਈਆਂ ਨੇ ਹੁਣ ਜਦੋਂ ਸਾਡੇ ਗੈਰ ਰਿਪੇਰੀਅਨ ਸਟੇਟਸ ਨੇ ਉਹਨਾਂ ਨੂੰ ਤਾਂ ਸਾਡਾ ਪਾਣੀ ਦੇਤਾ ਆਂ ਦਰਿਆਵਾਂ ਦੀ ਮਾਰ ਆ ਜਿਹੜੀ ਅੱਸੀ ਚੱਲ ਰਹੇ ਆਂ ਪਾਣੀ ਵੱਧ ਆ ਗਿਆ ਨੁਕਸਾਨ ਹੋ ਗਿਆ ਸਾਡੇ ਸਾਡੇ ਲੋਕ ਪਰੇਸ਼ਾਨ ਹੋ ਰਹੇ ਨੇ ਇਹਦੇ ਲਈ ਉਹਨਾਂ ਸਟੇਟਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਉਹ ਤੇ ਆਰਾਮ ਨਾਲ ਬੈਠੇ ਨੇ ਬਲਕੇ ਸਾਨੂੰ ਨਸੀਤਾਂ ਦਿੰਦੇ ਆ ਕਿ ਡੈਮਾਂ ਦੇ ਵਿੱਚ ਪਾਣੀ ਭਰ ਜਾਂਦੇ ਹੋ ਹੁਣ ਡੈਮ ਦੀ ਸਥਿਤੀ ਹੈ 1390 ਫੁੱਟ ਡੈਮ ਦੀ ਸਥਿਤੀ ਹੈ ਜਿਹੜੀ ਰੱਖੀ ਜਾ ਸਕਦੀ ਹੈ ਪਾਣੀ ਉੱਤੇ 1384 ਫੁੱਟ ਹੋ ਗਿਆ ਤੇ ਅਸੀਂ 1390 ਤੇ ਛੱਡੀਏ ਇਹਦੇ ਸਾਰੇ ਪੰਜਾਬ ਨੂੰ ਤਵਾ ਕਰ ਦੂਗਾ ਅਸੀਂ ਸਿਸਟਮ ਬਣਾਇਆ ਕਿ ਹੌਲੀ ਹੌਲੀ ਛੱਡੀ ਉਹਨਾਂ ਦਾ ਸਿਸਟਮ ਇਹ ਹੈ ਵੀ ਪਾਣੀ ਭਰ ਜਾਂਦੇ ਹੋ ਤਾਂ ਕਿ ਸਾਨੂੰ ਪਾਣੀ ਦਿੱਤਾ ਜਾ ਸਕੇ ਜਦੋਂ ਸਾਡਾ ਗਲਕੋਟ ਕੇ ਪੰਜਾਬ ਦਾ ਪੰਜਾਬ ਦੇ ਲੋਕਾਂ ਦਾ ਪਾਣੀ ਦੂਜੇ ਸਟੇਟਾਂ ਨੂੰ ਦਿੱਤਾ ਗਿਆ ਸੀ ਤਾਂ ਉਸ ਸਮੇਂ ਇਹ ਕਲਾਜ ਵੀ ਸੈਂਟਰ ਗਵਰਨਮੈਂਟ ਪਾਦਾਂ ਦੀ ਵੀ ਜੇ ਪਾਣੀ ਲੈਣਾ ਉਹਨਾਂ ਦਰਿਆਵਾਂ ਦਾ ਤੇ ਉਹਨਾਂ ਦੀ ਬਰਬਾਦੀ ਵੇਲੇ ਵੀ ਕਿਤੇ ਮਾੜਾ ਮੋਟਾ ਹਿੱਸਾ ਪਾ ਦਿਓ ਕੇਂਦਰ ਸਰਕਾਰ